Welcome back in my YouTube channel. Hope ਕਰਦੇ ਹਾਂ ਕਿ ਸਾਰੇ ਤੁਸੀਂ ਠੀਕ ਠਾਕ ਹੋਵੋਗੇ। ਤੇ ਅੱਜ ਦੇ ਵਲੌਗ ਦੇ ਵਿੱਚ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਆਪਾਂ ਜਾ ਰਹੇ ਹਾਂ ਜੀ ਇੰਡੀਆ 10-15 ਦਿਨ ਦੇ ਲਈ, ਤੇ ਡਰਬੀ ਟੂ ਇੰਡੀਆ ਆਪਾਂ ਤੁਹਾਨੂੰ ਪੂਰਾ ਵਲੌਗ ਦਿਖਾ ਲਾਂਗੇ ਤੇ ਕਿੱਦਾਂ ਕਿੱਦਾਂ, ਕਿਹੜੇ ਕਿਹੜੇ ਰਾਹ ਤੋਂ ਹੁੰਦੇ ਹੋਏ ਆਪਾਂ ਜਾਵਾਂਗੇ। ਤੇ ਹੋਪ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਸਾਡੇ ਨਾਲ ਬਣੇ ਰਹੋਗੇ। ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਲਓ ਜੀ, ਲੈ ਕੇ ਬਾਬੇ ਦਾ ਨਾਂ ਆਪਾਂ ਚੱਲੇ ਆਂ ਜੀ। ਉਹ ਸਾਹਮਣੇ ਤੁਹਾਨੂੰ ਦਿਖਾਵਾਂਗੇ ਗੁਰਦੁਆਰਾ ਸਾਹਿਬ। ਲਓ ਜੀ, ਲੈ ਕੇ ਵਾਹਿਗੁਰੂ ਦਾ ਨਾਮ ਤੇ ਆਪਾਂ ਆ ਗਏ ਜੀ ਗੱਡੀ ਦੇ ਟਾਇਰਾਂ 'ਚ ਹਵਾ ਭਰਾਉਣ। ਤੇ ਇੱਥੋਂ ਆਪਾਂ ਕੀਤੀ ਹੈ ਜੀ ਹਵਾ ਫੁੱਲ। ਆਇਆ ਜੀ ਸਾਡੇ ਸਾਹਮਣੇ ਮਸ਼ੀਨ, 50 ਪੈਨੀਆਂ ਦੇ ਕੇ ਤੁਸੀਂ ਚਾਰੇ ਟਾਇਰਾਂ ਦੇ ਵਿੱਚ ਹਵਾ ਭਰ ਸਕਦੇ ਆ। ਤੇ ਉਸ ਤੋਂ ਬਾਅਦ ਆਪਾਂ ਕੀਤੀ ਟੈਂਕੀ ਫੁੱਲ। ਟੈਂਕੀ ਬਾਹਲੀ ਵੱਡੀ ਨਹੀਂ ਇਹਦੀ ਹੈਗੀ, 40-50 ਪਾਉਂਡ ਦੇ ਵਿੱਚ ਆਪਾਂ ਟੈਂਕੀ ਕਰ ਲਈ ਇਹਦੀ ਫੁੱਲ ਪੈਟਰੋਲ ਦੇ ਨਾਲ। ਤੇ ਆਹ ਦੇਖ ਲਓ ਗੱਡੀਆਂ ਜੀ, ਆ ਪੈਟਰੋਲ ਸਟੇਸ਼ਨ। ਤੇ ਇਸ ਤੋਂ ਬਾਅਦ ਆਪਾਂ ਕਰਾਂਗੇ ਪੈਸੇ ਪੇ, ਤੇ ਫਿਰ ਦੇਖਾਂਗੇ ਆਪਾਂ ਕਿਹੜੇ ਰੂਟ ਰਾਹੀਂ ਜਾਣਾ ਆ। ਤੇ ਆਇਆ ਜੀ ਸੇਨਸਬਰੀ।
Thank you very much.
ਥੋੜ੍ਹਾ ਜਿਹਾ ਸਫ਼ਰ ਤੈਅ ਕਰਨ ਤੋਂ ਬਾਅਦ ਆਪਾਂ ਨੂੰ ਮਿਲ ਗਿਆ ਜੀ ਟ੍ਰੈਫਿਕ। ਟ੍ਰੈਫਿਕ ਬਹੁਤ ਜ਼ਿਆਦਾ ਸੀ ਤੇ ਆਪਾਂ ਨੂੰ ਘੱਟੋ ਘੱਟ 30-35 ਮਿੰਟ ਵੇਟ ਕਰਨਾ ਪੈ ਗਿਆ ਇੱਥੇ, ਕਿਉਂਕਿ ਅੱਗੇ ਵਾਈਡ ਲੋਡ ਜਾ ਰਿਹਾ ਸੀ ਤੇ ਉਹਦੇ ਕਰਕੇ ਸਾਰੇ ਲੋਕ ਰੁਕੇ ਸੀ ਤਾਂ ਕਿ ਉਹਨੂੰ ਵਧੀਆ ਰਾਹ ਮਿਲ ਸਕੇ, ਹੈ ਨਾ। ਤੇ ਉਸ ਤੋਂ ਬਾਅਦ ਆ ਵਿਊ ਚੈੱਕ ਕਰੋ ਜੀ, ਵਾਹ, ਬਹੁਤ ਵਧੀਆ ਵਿਊ ਸੀ।
ਤੇ ਇੱਥੇ ਲੱਗਾ ਸੀ ਕੈਮਰਾ, ਵਲੌਗ ਦੇ ਚੱਕਰ ਦੇ ਵਿੱਚ ਆਪਾਂ ਨੂੰ ਪੁਆਇੰਟ ਮਿਲ ਜਾਣੇ ਸੀ। ਆਹ ਦੇਖੋ ਸਾਹਮਣੇ ਕੈਮਰਾ।
ਨੈਕਸਟ ਟਾਈਮ ਤੋਂ ਕਾਰ ਡਰਾਈਵ ਕਰਨ ਲੱਗੇ ਆਪਾਂ ਕਦੇ ਵੀ ਫੋਨ ਨਹੀਂ ਯੂਜ਼ ਕਰਨਾ, ਇਹ ਅੱਜ ਦਾ ਲੈਸਨ ਆ। ਤੇ ਉਸ ਤੋਂ ਬਾਅਦ ਆਪਾਂ ਪਹੁੰਚੇ ਸਾਊਥਹੈਂਪਟਨ ਤੇ ਇੱਥੋਂ ਬ੍ਰੋ ਦੇ ਨਾਲ ਆਪਾਂ ਗਏ ਹੀਥਰੋ ਏਅਰਪੋਰਟ। ਲਓ ਜੀ, ਵਿਊ ਚੈੱਕ ਕਰੋ, ਬਹੁਤ ਜ਼ਿਆਦਾ ਵਧੀਆ ਵਿਊ ਸੀ ਤੇ ਆਪਾਂ ਇੰਜੋਏ ਕਰਦੇ ਕਰਦੇ ਪਹੁੰਚੇ ਏਅਰਪੋਰਟ। ਹੋ ਕੇ ਰੈਡੀ, ਇੱਕ ਆਪਾਂ ਬਣਾਇਆ ਆਪਣਾ ਛੋਟਾ ਜਿਹਾ ਕਲਿੱਪ ਤਾਂ ਕਿ ਆਪਾਂ ਵੀਡੀਓ ਵਿੱਚ ਕਰ ਸਕੀਏ ਐਡ। ਤੇ ਉਸ ਤੋਂ ਬਾਅਦ ਆਪਾਂ ਸਾਰਾ ਕੁਝ ਕਰਾਉਣ ਤੋਂ ਬਾਅਦ ਪਹੁੰਚੇ ਡਿਊਟੀ ਫ੍ਰੀ, ਜਿੱਥੇ ਜਾਓ ਪਹਿਲਾਂ ਹੀ ਮੂਹਰੇ ਟੱਕਰ ਜਾਂਦੀ ਦਾਰੂ। ਵਾਹ ਜੀ ਵਾਹ, ਰੇਟ ਚੈੱਕ ਕਰੋ, 49, 45.99 ਦੀਆਂ ਦੋ। ਤੇ ਚੈੱਕ ਕਰੋ ਦਾਰੂ। ਡਿਊਟੀ ਫ੍ਰੀ ਦੀ ਖਾਸੀਅਤ ਇਹ ਆ ਕਿ ਇੱਥੋਂ ਤੁਸੀਂ ਜਿਹੜੀ ਚੀਜ਼ ਵੀ ਲਓਗੇ, ਤੁਹਾਡੇ ਤੇ ਕੋਈ ਵੀ ਟੈਕਸ ਨਹੀਂ ਲੱਗੂਗਾ। ਸਿਰਫ ਤੁਹਾਡਾ ਉਹਨਾਂ ਨੇ ਬੋਰਡਿੰਗ ਪਾਸ ਦੇਖਣਾ ਆ। ਬੋਰਡਿੰਗ ਪਾਸ ਦੇਖਣ ਤੋਂ ਬਾਅਦ ਤੁਸੀਂ ਇੱਥੋਂ ਕੁਛ ਵੀ ਖਰੀਦ ਸਕਦੇ ਆ, ਕੁਛ ਲਿਮਿਟ ਦਾ ਖਰੀਦ ਸਕਦੇ ਆ ਤੇ ਬਟ ਖਰੀਦ ਸਕਦੇ ਆ ਤੇ ਕੋਈ ਵੀ ਤੁਹਾਨੂੰ ਟੈਕਸ ਨਹੀਂ ਲੱਗੂਗਾ। ਤੇ ਤੁਸੀਂ ਦੇਖ ਸਕਦੇ ਆ, ਦਾਰੂ ਬਹੁਤ ਜ਼ਿਆਦਾ ਐਕਸਪੈਂਸਿਵ ਆ, ਇਸ ਲਈ ਸਾਨੂੰ ਇਹ ਪੀਣੀ ਨਹੀਂ ਚਾਹੀਦੀ, ਹੌਲੀ ਹੌਲੀ ਕਰਕੇ ਛੱਡ ਦੇਣੀ ਚਾਹੀਦੀ ਹੈ। ਆਹ ਚੈੱਕ ਕਰੋ ਭਾਜੀ, 210 ਪਾਉਂਡ ਦੀ ਬੋਤਲ ਤੇ ਇੱਧਰ ਚੈੱਕ ਕਰੋ 270 ਪਾਉਂਡ ਦੀ ਬੋਤਲ। ਆਹ ਵਾਲੀ ਹੈ ਜੀ 337 ਪਾਉਂਡ ਦੀ। ਤੇ ਉਸ ਤੋਂ ਬਾਅਦ ਚਲੋ ਕੋਈ ਗੱਲ ਨਹੀਂ, ਜਿਹੜੀ ਵੀ ਚੀਜ਼ ਆ ਵਧੀਆ ਹੀ ਆ। ਸਾਰੇ ਲੋਕ ਕੁਛ ਨਾ ਕੁਛ ਲੈ ਰਹੇ ਸੀ, ਕਿਉਂਕਿ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਇੱਥੇ ਜੋ ਵੀ ਆ ਟੈਕਸ ਫ੍ਰੀ ਆ। ਤੁਸੀਂ ਕੁਛ ਵੀ ਡਿਊਟੀ ਫ੍ਰੀ ਤੋਂ ਲੈਂਦੇ ਆ, ਤੁਹਾਨੂੰ ਕੋਈ ਵੀ ਟੈਕਸ ਨਹੀਂ ਪਊਗਾ। ਤੇ ਇਸ ਕਰਕੇ ਲੋਕ ਲਾਈਕ ਕਰਦੇ ਆ ਇੱਥੋਂ ਚੀਜ਼ ਖਰੀਦਣਾ। ਤੇ ਉਸ ਤੋਂ ਬਾਅਦ ਆਪਾਂ ਵੀ ਚੀਜ਼ਾਂ ਦੇਖਦੇ ਦੇਖਦੇ ਗਾਂਹ ਵਧੇ। ਤੇ ਚਲੋ ਲਓ ਜੀ, ਤੁਸੀਂ ਵੀ ਦੇਖੋ। ਹਾਂਜੀ, ਆਹ ਬੰਦਾ ਚੈੱਕ ਕਰੋ ਜੀ, ਨਜ਼ਾਰੇ ਇਹਦੇ ਆ, ਇਹਨੂੰ ਕੋਈ ਫਿਕਰ ਫਾਕਾ ਨਹੀਂ। ਤੇ ਉਸ ਤੋਂ ਬਾਅਦ ਆਪਾਂ ਗਏ ਨੈਕਸਟ ਜਗ੍ਹਾ ਤੇ, ਉੱਥੇ ਜਾ ਕੇ ਦੇਖੇ ਹੈੱਡਫੋਨ, ਬਹੁਤ ਜ਼ਿਆਦਾ ਵਧੀਆ ਸੀ, ਐਕਸਪੈਂਸਿਵ ਵੀ ਸੀ ਪਰ ਵਧੀਆ ਸੀ। ਤੇ ਆਪਾਂ ਵੀ ਲਾ ਕੇ ਟੈਸਟ ਕੀਤੇ, ਸਾਊਂਡ ਬਹੁਤ ਜ਼ਿਆਦਾ ਵਧੀਆ ਸੀ। ਤੇ ਦੇਖਦੇ ਹਾਂ ਆਪਾਂ ਲੈਣੇ ਕਿ ਨਹੀਂ। ਉਸ ਤੋਂ ਬਾਅਦ ਆਪਾਂ ਦੇਖਿਆ ਆਹ ਕੈਮਰਾ, ਕਿਉਂਕਿ ਮੈਨੂੰ ਲੱਗਦਾ ਆਪਾਂ ਨੂੰ ਹੁਣ ਕੈਮਰਾ ਲੈਣਾ ਪੈਣਾ ਆ ਜੇ ਆਪਾਂ ਲਗਾਤਾਰ ਵਲੌਗ ਬਣਾਉਣੇ ਆ। ਤੇ ਚਲੋ ਕੋਈ ਨਹੀਂ, ਨੈਕਸਟ ਟਾਈਮ ਤੋਂ ਦੇਖਾਂਗੇ ਆਪਾਂ ਇਹ ਕੈਮਰਾ ਵੀ ਲੈਂਦੇ ਆ।
ਘੁੰਮਦੇ ਘੁੰਮਦੇ ਆਪਾਂ ਨੂੰ ਲੱਗ ਗਈ ਭੁੱਖ ਤੇ ਹੁਣ ਦੇਖਦੇ ਆਂ ਆਪਾਂ ਕਿਹੜੀ ਮੀਲ ਡੀਲ ਲੈਣੀ ਆ। ਤੇ ਆਪਾਂ ਲਵਾਂਗੇ ਜੀ ਸੈਂਡਵਿਚ, ਚਿਕਨ ਸੈਲਡ ਸੈਂਡਵਿਚ। ਇਹ ਖਾ ਕੇ ਤੇ ਆਪਾਂ ਫਿਰ ਦੇਖਦੇ ਆਂ ਅੱਗੇ ਕੀ ਕਰਨਾ, ਕਿਉਂਕਿ ਪਹਿਲਾਂ ਪੇਟ ਪੂਜਾ ਜ਼ਰੂਰੀ ਆ ਤੇ ਉਸ ਤੋਂ ਬਾਅਦ ਫਿਰ ਦੇਖਾਂਗੇ। ਉਸ ਤੋਂ ਬਾਅਦ ਆਪਾਂ ਆਪਣੀ ਫਲਾਈਟ ਦਾ ਟਾਈਮ ਚੈੱਕ ਕੀਤਾ, ਹਲੇ ਟਾਈਮ ਸੀ ਤੇ ਮੈਂ ਸੋਚਿਆ ਕਿ ਇੱਥੇ ਬਹਿ ਕੇ ਖਾਂਦੇ ਆਂ। ਖਾ ਪੀ ਕੇ ਤੇ ਫਿਰ ਆਪਾਂ ਦੇਖਾਂਗੇ ਨੈਕਸਟ ਕੀ ਕਰਨਾ, ਕਿਉਂਕਿ ਤੁਹਾਨੂੰ ਪਤਾ ਪਹਿਲਾਂ ਪੇਟ ਪੂਜਾ ਜ਼ਰੂਰੀ ਆ, ਬਾਕੀ ਗੱਲਾਂ ਬਾਅਦ ਵਿੱਚ। ਤੇ ਉਸ ਤੋਂ ਬਾਅਦ ਘੁੰਮਦੇ ਘੁੰਮਦੇ ਆਪਾਂ ਗਏ ਆਪਣੇ ਗੇਟ ਵੱਲ। ਲਓ ਜੀ, ਆਪਣਾ ਪਲੇਨ ਰੈਡੀ ਸੀ ਤੇ ਦੇਖਦੇ ਹਾਂ ਹੁਣ ਅੱਗੇ ਜਾ ਕੇ ਕੀ ਹੁੰਦਾ। ਆਹ ਦੇਖੋ, ਚੈੱਕ ਕਰੋ, ਪਲੇਨ ਚੈੱਕ ਕਰੋ ਜੀ। ਉਸ ਤੋਂ ਬਾਅਦ ਸਾਰੇ ਲੋਕ ਆਪਣੇ ਆਪਣੇ ਗੇਟ ਵੱਲ ਜਾ ਰਹੇ ਸੀ, ਜਿੱਥੋਂ ਜਿੱਥੋਂ ਕਿਸੇ ਦਾ ਪਲੇਨ ਲੱਗਣਾ ਆ। ਤੇ ਆਪਾਂ ਨਾਲ ਦੇ ਦਾਂਗੇ। ਆਹ ਲਓ ਜੀ, ਇੱਕ ਹੋਰ ਫੈਸਿਲਿਟੀ ਚੈੱਕ ਕਰੋ। ਇਹ ਆ ਓਲਡ ਏਜ ਲੋਕਾਂ ਦੇ ਲਈ ਤੇ ਜਾਂ ਜਿਹੜੇ ਫਲਾਈਟ ਤੋਂ ਲੇਟ ਹੁੰਦੇ ਆ, ਇਹ ਉਹਨਾਂ ਲਈ ਯੂਜ਼ ਕੀਤੀ ਜਾਂਦੀ ਆ। ਇਹ ਆ ਜੀ ਆਪਣਾ ਗੇਟ ਨੰਬਰ 25, ਵਰਜਿਨ ਅਟਲਾਂਟਿਕ। ਇੱਥੋਂ ਆਪਾਂ ਜਾਵਾਂਗੇ ਜੀ ਲੰਡਨ ਟੂ ਦਿੱਲੀ। ਆਹ ਆ ਜੀ ਵੇਟਿੰਗ ਹਾਲ, ਇੱਥੇ ਸਾਨੂੰ ਵੇਟ ਕਰਨਾ ਪੈਣਾ ਥੋੜ੍ਹਾ ਟਾਈਮ। ਤੇ ਉਸ ਤੋਂ ਬਾਅਦ ਆਪਾਂ ਪੀਤਾ ਔਰੇਂਜ ਜੂਸ। ਲਓ ਜੀ, ਆਲੇ ਦੁਆਲੇ ਦੇਖਿਆ ਕੋਈ ਦੇਖਦਾ ਤਾਂ ਨਹੀਂ ਕਿ ਆਪਾਂ ਵੀਡੀਓ ਬਣਾ ਰਹੇ ਹਾਂ। ਲਓ ਜੀ, ਪਾਸਪੋਰਟ ਤੇ ਬੋਰਡਿੰਗ ਪਾਸ ਲੈ ਕੇ ਆਪਾਂ ਗਏ ਪਲੇਨ ਦੇ ਅੰਦਰ। ਆਹ ਚੈੱਕ ਕਰੋ ਜੀ ਪਲੇਨ, ਆਹ ਲੱਗਾ ਸੀ ਆਪਣਾ ਪਲੇਨ, ਬਹੁਤ ਜ਼ਿਆਦਾ ਵਧੀਆ ਸੀ। ਹਰ ਵਾਰ ਦੀ ਤਰ੍ਹਾਂ ਆਪਾਂ ਨੂੰ ਫਿਰ ਮਿਲ ਗਈ ਜੀ ਵਿੰਡੋ ਸੀਟ। ਨਾ ਆਪਾਂ ਇਹ ਬੁੱਕ ਕੀਤੀ ਸੀ, ਨਾ ਆਪਾਂ ਕਿਹਾ, ਆਪਣੇ ਆਪ ਮਿਲ ਗਈ ਆਪਾਂ ਨੂੰ। ਤੇ ਆਹ ਮਿਲੇ ਹੈੱਡਫੋਨ ਤੇ ਆਹ ਮਿਲਿਆ ਇੱਕ ਛੋਟਾ ਜਿਹਾ ਕੰਬਲ ਤੇ ਨਾਲ ਮਿਲਿਆ ਜੀ ਛੋਟਾ ਜਿਹਾ ਸਰ੍ਹਾਣਾ, ਜਿਹਨੂੰ ਆਪਾਂ ਇੰਜੋਏ ਕਰ ਸਕਦੇ ਹਾਂ ਆਪਣੀ ਫਲਾਈਟ ਦੇ ਵਿੱਚ। ਤੇ ਆਹ ਚੈੱਕ ਕਰੋ ਜੀ ਵਿਊ, ਏਅਰਪੋਰਟ ਲੰਡਨ ਹੀਥਰੋ। ਤੇ ਆਪਾਂ ਕਰ ਰਹੇ ਸੀ ਇੰਜੋਏ, ਕਿਉਂਕਿ ਆਪਾਂ ਨੂੰ ਵਿੰਡੋ ਸੀਟ ਮਿਲ ਗਈ ਸੀ। ਤੇ ਉਸ ਤੋਂ ਬਾਅਦ ਸਾਰੇ ਲੋਕ ਆਪਣਾ ਆਪਣਾ ਸਮਾਨ ਰੱਖ ਰਹੇ ਸੀ। ਤੇ ਆਹ ਬੰਦਾ ਚੈੱਕ ਕਰੋ, ਇਹ ਬੰਦਾ ਸਿਗਨਲ ਦੇ ਰਿਹਾ ਜੀ ਤਾਂ ਕਿ ਜਹਾਜ਼, ਕਿਉਂਕਿ ਜਹਾਜ਼ ਰਿਵਰਸ ਹੋ ਰਿਹਾ ਸੀ ਤੇ ਇਹ ਬੰਦਾ ਉਹਨੂੰ ਸਿਗਨਲ ਦੇ ਰਿਹਾ ਸੀ। ਤੇ ਇਹ ਦੇਖੋ ਉਹਨਾਂ ਦੀ ਕਿੰਨੀ, ਹੀਥਰੋ ਏਅਰਪੋਰਟ ਬਹੁਤ ਜ਼ਿਆਦਾ ਬਿਜ਼ੀ ਆ ਤੇ ਤੁਸੀਂ ਦੇਖ ਸਕਦੇ ਆ ਕਿ ਔਨ the ਵੇ ਬਹੁਤ ਜ਼ਿਆਦਾ ਜਹਾਜ਼ ਸੀ, ਕਿਉਂਕਿ ਐਵਰੀ 20 ਕਿ 30 ਸੈਕਿੰਡ ਬਾਅਦ ਇੱਥੋਂ ਫਲਾਈਟ ਜਿਹੜੀ ਆ ਉੱਡਦੀ ਆ। ਔਨ the ਵੇ ਆ ਜਹਾਜ਼। ਤਿੰਨ ਚਾਰ, ਮਤਲਬ ਮੇਰੇ ਵਾਲੇ ਪਲੇਨ ਦੇ ਪਿੱਛੇ ਤਿੰਨ ਚਾਰ ਪਲੇਨ ਹੋਰ ਸੀ। ਤੇ ਤੁਸੀਂ ਚੈੱਕ ਕਰ ਸਕਦੇ ਆ, ਬਹੁਤ ਜ਼ਿਆਦਾ ਬਿਜ਼ੀ ਏਅਰਪੋਰਟ ਆ ਇਹ। ਤੇ ਉਸ ਤੋਂ ਬਾਅਦ ਕਈ ਜਹਾਜ਼ ਫਲਾਈ ਕਰ ਗਏ ਸੀ ਤੇ ਕਈ ਰੈਡੀ ਸੀ ਫਲਾਈ ਕਰਨ ਨੂੰ। ਵਿਊ ਚੈੱਕ ਕਰੋ, ਬਹੁਤ ਜ਼ਿਆਦਾ ਵਧੀਆ ਫੀਲਿੰਗ ਸੀ, ਕਿਉਂਕਿ ਆਪਾਂ ਜਾ ਰਹੇ ਸੀ ਇੰਡੀਆ। ਤੁਹਾਨੂੰ ਪਤਾ ਹਰੇਕ ਨੂੰ ਘਰ ਜਾਣ ਦੀ ਕਿੰਨੀ ਖੁਸ਼ੀ ਹੁੰਦੀ ਆ, ਤੇ ਇਸੇ ਤਰ੍ਹਾਂ ਮੈਂ ਵੀ ਬਹੁਤ ਜ਼ਿਆਦਾ ਖੁਸ਼ ਸੀ। ਤੇ ਸੀਟ ਵੀ ਸਾਨੂੰ ਵਿੰਡੋ ਵਾਲੀ ਮਿਲ ਗਈ ਸੀ ਤੇ ਬਹੁਤ ਵਧੀਆ ਸੀ। ਤੇ ਆਪਾਂ ਪੂਰਾ ਇੰਜੋਏ ਕੀਤਾ, ਫਲਾਈਟ ਨੂੰ ਵੀ ਇੰਜੋਏ ਕੀਤਾ ਤੇ ਤੁਹਾਨੂੰ ਵੀ ਇੰਜੋਏ ਕਰਾਵਾਂਗੇ ਫਲਾਈਟ ਅੱਗੇ, ਬਈ ਕੀ ਕੀ ਫਲਾਈਟ ਦੇ ਵਿੱਚ ਹੁੰਦਾ ਆ। ਜਦ ਤੱਕ ਤੁਸੀਂ ਆਹ ਚੀਜ਼ ਚੈੱਕ ਕਰੋ।
ਲਓ ਜੀ, ਚੈੱਕ ਕਰੋ, ਆਹ ਜੀ ਇੰਗਲੈਂਡ ਦਾ ਬਾਰਡਰ ਤੇ ਇਸ ਤੋਂ ਬਾਅਦ ਅੱਗੇ ਸਾਰਾ ਸਮੁੰਦਰ ਸੀ, ਕਿਉਂਕਿ ਨਾਲ ਨਾਲ ਮੈਪ ਵੀ ਚੱਲ ਰਿਹਾ ਸੀ ਤੇ ਸ਼ਾਇਦ ਮੇਰੇ ਤੋਂ ਮੈਪ ਦੀ ਵੀਡੀਓ ਨਹੀਂ ਬਣੀ, ਨਹੀਂ ਤਾਂ ਤੁਸੀਂ ਵੀ ਫੀਲ ਕਰ ਸਕਦੇ। ਤੇ ਇਸ ਤੋਂ ਬਾਅਦ ਸਾਰਾ ਸਮੁੰਦਰ ਸੀ ਤੇ ਆਪਾਂ ਤੁਹਾਨੂੰ ਸ਼ਿਪ ਵੀ ਲੱਗੇ ਦਿਖਾ ਲਾਂਗੇ, ਕਿਉਂਕਿ ਜਹਾਜ਼ ਦੀ ਹਾਈਟ ਬਹੁਤ ਜ਼ਿਆਦਾ ਸੀ ਤੇ ਸ਼ਿਪ ਇੰਨੇ ਕਲੀਅਰਲੀ ਨਹੀਂ ਦਿਖ ਰਹੇ ਸੀ, ਪਰ ਫਿਰ ਵੀ ਦਿਖ ਰਹੇ ਆ। ਪਤਾ ਨਹੀਂ ਵੀਡੀਓ ਦੇ ਵਿੱਚ ਦਿਖੂਗੇ ਕਿ ਨਹੀਂ, ਪਰ ਟਰਾਈ ਕਰਦੇ ਆ ਕਿ ਤੁਹਾਨੂੰ ਵੀ ਦਿਸਣ। ਤੇ ਆਹ ਚੈੱਕ ਕਰੋ, ਇਹ ਸਾਰਾ ਇੰਗਲੈਂਡ ਦਾ ਬਾਰਡਰ ਆ ਤੇ ਅੱਗੇ ਸਾਰਾ ਸਮੁੰਦਰ ਸੀ ਇਸ ਤੋਂ ਅੱਗੇ। ਆ ਤੁਸੀਂ ਚੈੱਕ ਕਰ ਸਕਦੇ ਆ, ਇਹ ਬਹੁਤ ਜ਼ਿਆਦਾ ਵੱਡੇ ਸ਼ਿਪ ਸੀ ਤੇ ਕਿਉਂਕਿ ਕੈਮਰੇ ਤੋਂ ਬਿਨਾਂ ਮਤਲਬ ਦਿਖ ਰਹੇ ਸੀਗੇ ਕਿ ਸ਼ਿਪ ਸੀ ਬਹੁਤ ਜ਼ਿਆਦਾ ਬੜੇ ਤੇ ਕੈਮਰੇ ਦੇ ਵਿੱਚ ਦੇਖ ਲਓ ਮਾੜੇ ਵੀ ਨਹੀਂ ਦਿਖ ਰਹੇ ਸੀ। ਤੇ ਆ ਜੀ ਆਪਾਂ ਪਹੁੰਚ ਗਏ ਆ ਅਗਲੀ ਕੰਟਰੀ ਦੇ ਵਿੱਚ, ਮੇਬੀ ਜਰਮਨੀ ਸੀ। ਜਰਮਨੀ ਜਦੋਂ ਆਪਾਂ ਪਹੁੰਚੇ ਤੇ ਆਪਾਂ ਨੂੰ ਇੱਕ ਮਿਲੀ ਕੋਲਡ ਡਰਿੰਕ ਤੇ ਨਾਲ ਮਿਲੇ ਸਨੈਕਸ। ਤੇ ਸਨੈਕਸ ਫਿਨਿਸ਼ ਕਰਨ ਤੋਂ ਬਾਅਦ ਜੀ ਆਪਾਂ ਨੂੰ ਮਿਲ ਗਿਆ ਫੂਡ। ਫੂਡ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਲੈ ਸਕਦੇ ਆ, ਵੈਜ ਨਾਨ ਵੈਜ ਦੋਨੇ ਤਰ੍ਹਾਂ ਦਾ ਫੂਡ ਹੁੰਦਾ ਆ। ਤੇ ਲਓ ਜੀ, ਆਪਾਂ ਕੀਤਾ ਨਾਨ ਵੈਜ ਟਰਾਈ ਤੇ ਉਸ ਤੋਂ ਬਾਅਦ ਆਪਾਂ ਨੂੰ ਮਿਲੀ ਕੌਫੀ। ਕੌਫੀ ਦੇ ਨਾਲ ਆਪਾਂ ਲਈ ਐਕਸਟਰਾ ਸ਼ੂਗਰ, ਕਿਉਂਕਿ ਇਹਦੇ ਵਿੱਚ ਕੋਈ ਸ਼ੂਗਰ ਨਹੀਂ ਸੀ। ਚਾਰ ਪੰਜ ਸ਼ੂਗਰਾਂ ਪਾ ਕੇ ਤੇ ਆਪਾਂ ਨਾਲ ਇੰਜੋਏ ਕੀਤੇ ਸਮੋਸੇ। ਤੇ ਉਸ ਤੋਂ ਬਾਅਦ ਆਪਣਾ ਸਫ਼ਰ ਬਹੁਤ ਥੋੜ੍ਹਾ ਰਹਿ ਗਿਆ ਸੀ ਤੇ ਬਾਹਰ ਹਨੇਰਾ ਸੀ, ਕੁਛ ਨਹੀਂ ਦਿਖਦਾ ਸੀ। ਤੇ ਉਹ ਸਾਹਮਣੇ ਦੋ ਸਾਈਨ ਆ ਰੈੱਡ ਦੇ, ਇਹਦਾ ਮਤਲਬ ਕਿ ਟਾਇਲਟ ਬੁੱਕ ਆ, ਤੁਸੀਂ ਨਹੀਂ ਜਾਣਾ ਹਾਲੇ। ਤੇ ਉਸ ਤੋਂ ਬਾਅਦ ਸਾਡਾ ਸਫ਼ਰ ਰਹਿ ਗਿਆ ਸੀ ਸਿਰਫ 28 ਮਿੰਟ ਦਾ। ਤੇ ਤੁਸੀਂ ਚੈੱਕ ਕਰ ਸਕਦੇ ਹੋ ਕਿ ਜਹਾਜ਼ ਦੀ ਸਪੀਡ 1060 ਕਿਲੋਮੀਟਰ ਪਰ ਆਵਰ ਦੇ ਹਿਸਾਬ ਨਾਲ ਜਾ ਰਿਹਾ ਸੀ ਤੇ -36 ਡਿਗਰੀ ਟੈਂਪਰੇਚਰ ਸੀ। ਤੇ ਆਹ ਤੁਸੀਂ ਚੈੱਕ ਕਰੋ, 170 ਤੋਂ 168 ਮਾਈਲ ਆ ਗਿਆ, 18 ਸੈਕਿੰਡ ਦੇ ਵਿੱਚ 2 ਮਾਈਲ ਜਹਾਜ਼ ਜਾ ਰਿਹਾ ਸੀ। ਤੁਸੀਂ ਇਹ ਤੋਂ ਅੰਦਾਜ਼ਾ ਲਾ ਸਕਦੇ ਹੋ ਕਿ ਸਪੀਡ ਕਿੰਨੀ ਸੀ। ਤੇ ਲਓ ਜੀ, ਫਾਈਨਲੀ ਆਪਾਂ ਪਹੁੰਚ ਗਏ ਦਿੱਲੀ।
ਤੇ ਬਹੁਤ ਜ਼ਿਆਦਾ ਇੱਥੇ ਧੁੰਦ ਪਈ ਸੀ ਤੇ ਸਿਰਫ 5 ਕਿਲੋਮੀਟਰ ਤੇ 3 ਮਾਈਲ ਰਹਿ ਗਿਆ ਸੀ ਆਪਣਾ ਦਿੱਲੀ ਏਅਰਪੋਰਟ। ਤੇ ਉਸ ਤੋਂ ਬਾਅਦ ਆਪਾਂ ਜੀ, ਲਓ ਜੀ, ਲੈਂਡਿੰਗ ਟਾਈਮ ਚੈੱਕ ਕਰੋ। ਤੇ ਬਹੁਤ ਜ਼ਿਆਦਾ ਸਪੀਡ ਸੀ। ਤੇ ਲਓ ਜੀ, ਫਾਈਨਲੀ ਆਪਾਂ ਪਹੁੰਚ ਗਏ ਦਿੱਲੀ ਏਅਰਪੋਰਟ। ਤੇ ਇੱਥੇ ਆਪਾਂ ਸੇਮ ਫੇਰ ਯੂਜ਼ ਕੀਤੀ ਆਹੀ ਚੱਲਦੇ ਫਿਰਦੇ ਰਸਤੇ, ਤੇ ਤਾਂ ਕਿ ਆਪਾਂ ਫਾਸਟ ਜਾ ਸਕੀਏ। ਛੋਟਾ ਜਿਹਾ ਬਣਾਇਆ ਕਲਿੱਪ। ਤੇ ਹੋਪ ਕਰਦੇ ਹਾਂ ਕਿ ਸਾਰਿਆਂ ਨੂੰ ਬਲੌਗ ਬਹੁਤ ਜ਼ਿਆਦਾ ਵਧੀਆ ਲੱਗਾ ਹੋਊਗਾ। ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਆਪਾਂ ਨੈਕਸਟ ਬਲੌਗ ਵੀ ਤੁਹਾਨੂੰ ਇਸੇ ਤਰ੍ਹਾਂ ਦਿਖਾ ਸਕੀਏ। ਆਪ ਹੀ।